ਲੈ ਸੱਜਣੋ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਝੋਟੀ ਲੱਗਿਆ ਦਿਖਾਉਣ ਤੁਹਾਨੂੰ, ਇੱਕ ਘਰੇਲੂ ਸੱਜਣ ਕੋਲੋਂ ਦਿਖਾਉਣ ਲੱਗਿਆ। ਪਸ਼ੂ ਥੋੜਾ ਡਰਦੇ ਜ਼ਰੂਰ ਨੇ। ਆਪ ਵੀ ਬਾਈ ਕਹਿੰਦਾ ਚੰਗੇ ਸੀਮਨ ਦੀ ਆ ਤੇ ਲੱਗਿਆ ਵੀ ਚੰਗਾ। ਤੇ ਖਾਸ ਗੱਲ ਇਹਦੀ ਇਹ ਆ ਵੀ 8ਵੇਂ ਮਹੀਨੇ 'ਚ ਜਾ ਕੇ ਬਾਈ ਕਹਿੰਦਾ 6 ਕਿਲੋ ਦੁੱਧ ਤੋਂ ਡਰਾਈ ਕੀਤੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਬਾਈ, ਇੱਧਰਲੇ ਬੰਨੇ ਆ ਜਾਓ। ਹੋਰ ਕੀ ਹਾਲ ਆ ਜੀ?
ਵਧੀਆ ਵੀਰੇ, ਠੀਕ ਠਾਕ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਵੀਰੇ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਵੀਰੇ ਹਰਦੀਪ ਸਿੰਘ, ਪਿੰਡ ਧੰਦੀਵਾਲ, ਨੰਬਰ 97812 62002।
97812 62002।
62002।
ਤੇ ਸੂਆ ਕਿਹੜਾ ਸੂੰਦੀ ਆ ਬਾਈ ਇਹ?
ਸੂਆ ਦੂਜਾ ਵੀਰੇ।
ਆ ਹੋ ਜਾਓ ਸਾਈਡ ਨੂੰ। ਸੂਆ ਬਾਈ ਕਹਿੰਦਾ ਸੂੰਦੀ ਆ ਦੂਜਾ ਤੇ ਕੱਦ ਆ ਗਿਆ ਫੁੱਲ ਵੱਡਾ ਤੇ ਬਾਕੀ ਬਿਊਟੀ ਚ ਆ ਗਈ ਕੱਟੀ ਫੁੱਲ। ਇੱਥੋਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ ਤੋਂ। ਹੁਣ ਥੋੜਾ ਜਿਹਾ ਡਰਦੀ ਡਰਦੀ ਜ਼ਰੂਰ ਆ ਨਾ।
ਹਾਂ ਬਾਈ, ਡਰਦੀ ਇਹਦੇ ਕਰਕੇ ਆਪ ਹੀ ਸਾਂਭਦੇ ਆ, ਹੋਰ ਬਗਾਨਾ ਬੰਦਾ ਆਉਂਦਾ ਨਹੀਂ, ਉਹਦੇ ਕਰਕੇ ਥੋੜਾ ਜਿਹਾ ਜ਼ਿਆਦਾ ਡਰਦੀ ਹੈ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਦਿਨ ਕਿੰਨੇ ਕੱਢਦੀ ਆ ਬਾਈ ਇਹ?
ਦਿਨ ਵੀਰੇ ਇਹਦੇ 22 ਤਰੀਕ ਨੂੰ ਦਿਨ ਪੂਰੇ ਹੋਣਗੇ, ਤਕਰੀਬਨ 7-8 ਦਿਨ ਰਹਿੰਦੇ ਨੇ।
7-8 ਦਿਨ ਬਾਕੀ ਨੇ।
ਹਾਂਜੀ।
ਤੇ ਸੂਆ ਆ ਗਈ ਦੂਜਾ।
ਸੂਆ ਦੂਜਾ ਆ ਗਈ ਵੀਰੇ।
ਆਪ ਕਿਹੜੇ ਸੀਮਨ ਦੀ ਆ ਇਹ?
ਆਪ ਵੀਰੇ ਇਹ ਆਪਣੇ ਯੁਵਰਾਜ ਦੀ ਲਾਈਨ ਚੋਂ ਹੈ, ਯੁਵਰਾਜ ਦਾ।
ਆਪ ਆ ਗਈ ਯੁਵਰਾਜ ਵਾਲੀ ਲਾਈਨ ਚੋਂ। ਤੇ ਗੱਬਣ ਕਿਹੜੇ ਤੋਂ ਆ ਇਹ?
ਇਹ ਆਪਣਾ ਅਰਜਨ ਕੁੰਗੜ ਦਾ।
ਅਰਜਨ ਤੋਂ। ਆ ਤੋਰ ਦੇ ਖੋਲ ਕੇ।
ਹਾਂਜੀ।
ਤੇ ਆਪ ਤਾਂ ਆ ਗਈ ਬਾਈ ਕਹਿੰਦਾ ਯੁਵਰਾਜ ਵਾਲੀ ਲਾਈਨ ਚੋਂ ਤੇ ਗੱਬਣ ਆ ਗਈ ਸੱਜਣੋ ਅਰਜਨ ਕੁੰਗੜ ਤੋਂ। ਕੱਦ ਆ ਗਿਆ ਫੁੱਲ। ਮੈਂ ਥੋੜਾ ਜਿਹਾ ਦੂਰੋਂ ਦਿਖਾਊਂਗਾ ਕਿਉਂਕਿ ਝੋਟੀ ਡਰਦੀ ਆ। ਘੁਮਾ ਲਾ ਬਾਈ, ਇੱਥੋਂ ਲੈ ਆ। ਕੱਦ ਨਾ ਕੋਈ ਸੱਜਣ ਛੋਟਾ ਮੰਨ ਲਏ, ਕੱਦ ਫੁੱਲ ਵੱਡਾ ਕਹਤਾ ਤਾਂ ਫੁੱਲ ਵੱਡੀਆਂ 'ਚ ਹੀ ਹੋਊਗੀ। ਸਿੰਗ ਆ ਗਿਆ ਬਿਲਕੁਲ ਬੰਦ ਤੇ ਬਾਕੀ ਥੱਲੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਐਨ ਲੱਗਿਆ ਜਮਾ ਕੱਲਾ ਕੱਲਾ।
ਬਸ।
ਕੇਰਾਂ ਹੋਰ ਘੁਮਾ ਦੇ ਬਾਈ, ਆ ਲੈ ਚੱਲ, ਕੇਰਾਂ ਹੋਰ ਲੈ ਚੱਲ। ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਦੁੱਧ ਕਿੰਨਾ ਦਿੱਤਾ ਪਹਿਲਾਂ ਨੇ ਬਾਈ?
ਪਹਿਲਾਂ ਵੀਰੇ 12 ਲੀਟਰ ਦੁੱਧ ਦਿੱਤਾ।
ਤੇ ਗੱਬਣ ਜਿਵੇਂ ਤੁਸੀਂ ਦੱਸਦੇ ਤੇ ਵੀ 8ਵੇਂ ਮਹੀਨੇ 'ਚ ਕਰੀ ਆ ਇਹ।
ਹਾਂ, 8ਵੇਂ ਮਹੀਨੇ ਚ ਡਰਾਈ ਕਰੀ ਹੈ ਵੀਰੇ।
ਆ ਗੱਬਣ ਤੋਂ ਬਾਈ ਕਹਿੰਦਾ ਜਦੋਂ 8 ਮਹੀਨੇ ਦੀ ਗੱਬਣ ਹੋ ਗਈ ਨਾ, 8ਵੇਂ 'ਚ ਜਾ ਕੇ ਡਰਾਈ ਕੀਤੀ ਆ। ਇੱਥੋਂ ਲੈ ਆਓ ਜੀ। ਕਿੰਨੇ ਦੁੱਧ, ਕਿੰਨਾ ਦੁੱਧ ਸੀ ਉਦੋਂ?
6 ਲੀਟਰ ਦੁੱਧ ਸੀ ਬਾਈ, 6 ਲੀਟਰ ਦੁੱਧ ਸੀਗਾ ਜਦੋਂ ਡਰਾਈ ਕਰੀ।
6 ਲੀਟਰ ਆ। 6 ਕਿਲੋ ਤੋਂ ਬਾਈ ਕਹਿੰਦਾ 8ਵੇਂ ਮਹੀਨੇ 'ਚ ਜਾ ਕੇ ਡਰਾਈ ਕੀਤੀ ਆ।
ਬਸ।
ਬਾਕੀ ਥੋੜਾ ਜਿਹਾ ਘਰੇਲੂ ਹੋਣ ਕਰਕੇ ਪਸ਼ੂ ਡਰਦੇ ਆ। ਤੇ ਵੱਡੀ ਆ ਗਈ ਸੱਜਣੋ ਫੁੱਲ ਤੇ ਸਿੰਗ ਮੈਂ ਕਹੂੰਗਾ ਜਮਾਂ ਬੰਦ ਸਿੰਗ 'ਚ ਹੀ ਆ ਗਈ ਤੇ ਦੁੱਧ ਵੀ ਚੋਖਾ ਪਾਇਆ। ਤੇ ਇਹ ਮੰਨ ਲਓ ਵੀ ਇਸ ਵਾਰੀ ਨਾ ਬਾਈ ਕਹਿੰਦਾ ਇਹ ਤੋਂ ਚੰਗੇ ਦੁੱਧ ਦੀ ਉਮੀਦ ਆ। ਇਸ ਵਾਰੀ ਕਿੰਨਾ ਕੁ ਦੇ ਸਕਦੀ ਆ ਬਾਈ?
ਐਤਕੀ ਵੀਰੇ 14-15 ਲੀਟਰ ਦੁੱਧ ਕੱਢੂਗੀ।
14-15 ਦੇ ਲਗਭਗ।
ਹਾਂਜੀ।
ਤੇ ਬਾਕੀ ਇੱਥੇ ਤੋਂ ਮੰਨ ਲਓ ਕੁਆਲਿਟੀ ਚੈੱਕ ਕਰ ਸਕਦੇ ਹੋ, ਖੜਨੀ ਖੁੜਨੀ ਝੋਟੀ ਦੀ, ਕੱਦ ਕਾਠ, ਲੰਬਾਈ। ਤੇ ਆ ਗਈ ਘਰੇਲੂ ਸੱਜਣ ਕੋਲੇ। ਵਪਾਰ ਵਾਲਾ ਕੰਮ ਤਾਂ ਨਹੀਂ ਜੀ?
ਨਹੀਂ, ਵਪਾਰ ਦਾ ਕੋਈ ਕੰਮ ਨਹੀਂ ਵੀਰੇ ਆਪਣਾ।
ਠੀਕ ਹੈ ਗੱਲ। ਆ ਘਰੇਲੂ ਇਹ ਆ ਗਈ ਝੋਟੀ, ਵਪਾਰ ਵਾਲਾ ਸੀਨ ਨਹੀਂ ਬਾਈ ਕਹਿੰਦਾ। ਤੇ ਬਾਕੀ ਨਾ ਇੱਥੇ ਤੋਂ ਬਿਊਟੀ ਚੈੱਕ ਕਰ ਸਕਦੇ ਹੋ, ਸਿੰਗਾਂ ਦੀ ਕੁਆਲਿਟੀ। ਇਹ ਮੰਨ ਲਓ ਬਿਲਕੁਲ ਬੰਦ ਸਿੰਗ ਚ ਹੈ ਤੇ ਦੁੱਧ ਵੀ ਲੰਮਾ ਸਮਾਂ ਦਿੰਦੀ ਆ। ਤੇ ਘਰੇਲੂ ਸੱਜਣ ਕੋਲੇ ਵੀ ਆ। ਆ ਗਈ ਯੁਵਰਾਜ ਵਾਲੀ ਲਾਈਨ ਚੋਂ, ਅਰਜਨ ਤੋਂ ਆ ਗਈ ਗੱਬਣ। ਉਹ ਚੀਜ਼ ਦੀ ਗਾਰੰਟੀ ਰਹੂਗੀ ਆਪਣੀ?
ਹਾਂਜੀ ਵੀਰੇ, ਗਾਰੰਟੀ ਵੀਰੇ।
ਤੇ ਭਾਰ ਬੋਝ ਦੀ, ਚਵਾਈ ਦੀ 100 ਦੀ 100 ਹਰੇਕ ਪੱਖ ਤੋਂ।
ਹਾਂ ਹਾਂ ਵੀਰੇ, ਫੁੱਲ ਗਾਰੰਟੀ। ਸੋ ਹਾਂਜੀ ਹਾਂ।
ਠੀਕ ਹੈ। ਰੇਟ ਕੀ ਰਹੂਗਾ ਬਾਈ ਦਾ?
ਰੇਟ ਵੀਰੇ 155, 55,000।
1 ਲੱਖ ਤੇ ਮਾਨਤਾਨ ਕਰ ਦਾਂਗੇ ਜੀ।
ਹਾਂ, ਮਾਨਤਾਨ ਕਰਦਾ ਕੋਈ ਨਾ ਵੀਰੇ।
ਠੀਕ ਹੈ ਗੱਲ। 1.55 ਚੋਂ ਬਾਈ ਕਹਿੰਦਾ ਛੋਟ ਛੱਪਾ ਮਾਨਤਾਨ ਕਰ ਦਾਂਗੇ। ਭਾਰ ਬੋਝ ਦੀ, ਸਾਈਡ ਸੱਪੇ ਦੀ, ਉਹ ਬਾਈ ਕਹਿੰਦਾ ਹਰੇਕ ਪੱਖ ਤੋਂ ਝੋਟੀ ਦੀ ਗਾਰੰਟੀ ਰਹੂਗੀ। ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 97812 62002,
97812 62002 ਬਾਈ ਦਾ ਨੰਬਰ ਹੈ।
62002।
ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।